ਮਾਨਸਾ ਦਾ ਮੇਨ ਬਾਜ਼ਾਰ ਅੱਜ ਬਿਲਕੁਲ ਬੰਦ ਹੈ। ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਮਾਨਸਾ ਦੇ ਵਿੱਚ ਜਿਵੇਂ ਕੱਲ੍ਹ ਗੋਲੀ ਚੱਲੀ ਸੀ ਤੇ ਉੱਥੇ ਇੱਕ ਬਹੁਤ ਹੀ ਵੱਡਾ ਧਰਨਾ ਲੱਗਿਆ ਹੋਇਆ ਉਸ ਗੋਲੀ ਨੂੰ ਲੈ ਕੇ। ਜਿਵੇਂ ਕੱਲ੍ਹ ਗੋਲੀ ਚੱਲੀ ਸੀ ਤੇ ਗੁਰਦੁਆਰਾ ਚੌਂਕ ਦਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਸਾਰਾ ਬਾਜ਼ਾਰ ਬਿਲਕੁਲ ਬੰਦ ਹੈ। ਤੇ ਬਾਕੀ ਤੁਹਾਨੂੰ ਧਰਨੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਤੇ ਬਾਕੀ ਜਿੰਨੇ ਵੀ ਵੀਰ ਭਰਾ ਇਸ ਵੀਡੀਓ ਨੂੰ ਦੇਖਦੇ ਨੇ ਮਾਨਸਾ ਦੇ ਵਿੱਚ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਰੇ ਜਾਣੇ ਇਸ ਧਰਨੇ ਦੇ ਵਿੱਚ ਜ਼ਰੂਰ ਪਹੁੰਚਿਓ, ਕਿਉਂਕਿ ਅੱਜ ਇਹਨਾਂ ਤੇ ਗੋਲੀ ਚੱਲੀ ਹੈ, ਕੱਲ੍ਹ ਨੂੰ ਪਤਾ ਨਹੀਂ ਕਿਸ ਦੀ ਵਾਰੀ ਆਉਣੀ ਹੈਗੀ। ਕਿਉਂਕਿ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਸਾਰਿਆਂ ਨੂੰ ਸਾਥ ਦੇਣ ਦੀ ਲੋੜ ਆ। ਹੁਣ ਤੁਹਾਨੂੰ ਦੁਕਾਨ ਦਿਖਾਵਾਂਗੇ ਜਿੱਥੇ ਕੱਲ੍ਹ ਗੋਲੀ ਚੱਲੀ ਸੀ, ਜਿਹੜੀ ਦੁਕਾਨ ਦੇ ਸਾਹਮਣੇ ਕਣਚ ਖਿੰਡਿਆ ਹੋਇਆ ਤੇ ਇਸ ਦੁਕਾਨ ਦੇ ਉੱਤੇ ਕੱਲ੍ਹ ਗੋਲੀਆਂ ਵੀ ਚੱਲੀਆਂ ਸੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਸ਼ਹਿਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹ ਜਦੋਂ ਆਪਾਂ ਫਾਟਕਾਂ ਵਾਲੇ ਪਾਸੇ ਆਉਂਦੇ ਹਾਂ, ਮਤਲਬ ਬਾਜ਼ਾਰ ਇਹ ਬਿਲਕੁਲ ਬੰਦ ਹੈ, ਸਟੇਸ਼ਨ ਵਾਲਾ ਬਾਜ਼ਾਰ, ਪੁਲਿਸ ਸਟੇਸ਼ਨ ਵਾਲਾ। ਤੇ ਦੇਖ ਸਕਦੇ ਹੋ ਤੁਸੀਂ ਸਾਰੀਆਂ ਦੁਕਾਨਾਂ ਬਿਲਕੁਲ ਬੰਦ ਨੇਗੀਆਂ। ਜਿਹੜੀਆਂ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ, ਉਹਨਾਂ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਦੁਕਾਨਾਂ ਬੰਦ ਕਰਕੇ ਤੁਸੀਂ ਵੀ ਉਸ ਧਰਨੇ ਦੇ ਵਿੱਚ ਪਹੁੰਚੋ। ਜਿੰਨੀਆਂ ਦੁਕਾਨਾਂ ਬੰਦ ਨੇਗੀਆਂ, ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਧਰਨੇ ਦੇ ਵਿੱਚ ਜ਼ਰੂਰ ਪਹੁੰਚੋ। ਦੁਕਾਨਾਂ ਬੰਦ ਕਰਨ ਦਾ ਵੀ ਫੇਰ ਹੀ ਫਾਇਦਾ ਜੇ ਤੁਸੀਂ ਧਰਨੇ ਦੇ ਵਿੱਚ ਪਹੁੰਚੋਗੇ। ਤੇ ਇਹ ਤੋਂ ਬਾਅਦ ਆਪਾਂ ਫਾਟਕਾਂ ਦੇ ਜੇ ਉਰਲੇ ਪਾਸੇ ਆਈਏ, ਬੱਸ ਸਟੈਂਡ ਵਾਲੇ ਬਾਜ਼ਾਰ ਦੇ ਵਿੱਚ, ਉਰਲੇ ਬਾਜ਼ਾਰ ਦੇ ਵਿੱਚ, ਤੇ ਇਹ ਵੀ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਬੰਦ ਨੇਗੀਆਂ, ਪਰ ਕੁਝ ਕੁ ਦੁਕਾਨਾਂ ਇਹੋ ਜਿਹੀਆਂ ਹੈਗੀਆਂ ਨੇ ਵਿੱਚ ਜਿਹੜੀਆਂ ਹਜੇ ਵੀ ਖੁੱਲ੍ਹੀਆਂ ਹੋਈਆਂ ਨੇਗੀਆਂ। ਤੇ ਇਹਨਾਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਬਾਜ਼ਾਰ ਬੰਦ ਦੀ ਕਾਲ ਦਿੱਤੀ ਹੋਈ ਹੈ ਧਰਨੇ ਵਾਲਿਆਂ ਨੇ, ਤਾਂ ਤੁਸੀਂ ਵੀ ਇਸ ਦੇ ਵਿੱਚ ਸ਼ਾਮਲ ਹੋ, ਬਾਜ਼ਾਰ ਨੂੰ ਬੰਦ ਰੱਖੋ ਅੱਜ ਦਾ ਦਿਨ। ਤੇ ਬਾਕੀ ਜਿਵੇਂ ਧਰਨੇ ਵਾਲੇ ਕਹਿੰਦੇ ਨੇ, ਜਿਵੇਂ ਕਮੇਟੀ ਬਣਦੀ ਹੈ, ਉਸ ਫੈਸਲੇ ਦੇ ਉੱਤੇ ਫੁੱਲ ਚੜਾਓ ਤੇ ਸਾਰੇ ਜਾਣੇ ਧਰਨੇ ਦੇ ਵਿੱਚ ਜ਼ਰੂਰ ਪਹੁੰਚੋ।